ਨਸ਼ੇ ਦਾ ਕਹਿਰ ਦਿਨੋ ਦਿਨ ਵਧਦਾ ਜਾ ਰਿਹਾ ਉੱਥੇ ਜਿੱਥੇ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੇ ਵਿੱਚ ਤੁੱਟੂ ਹੁੰਦੀ ਨਜ਼ਰ ਆ ਰਹੀ ਹੈ ਉੱਥੇ ਹੁਣ ਦੇਸ਼ ਦੀ ਰਖਵਾਲੀ ਕਰਨ ਵਾਲੇ ਯਾਨੀ ਕਿ ਖਾਕੀ ਵਰਦੀ ਪਹਿਨਣ ਵਾਲੇ ਮੁਲਾਜ਼ਮ ਵੀ ਨੇ ਉਹ ਵੀ ਨਸ਼ੇ ਦੇ ਵਿੱਚ ਡੁੱਬਦੇ ਨਜ਼ਰ ਆ ਰਹੇ ਨੇ ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਬੀਤੀ ਰਾਤ ਔਮਰੇ ਸਰ ਸ਼ਹਿਰ ਦੀਆਂ ਨੇ ਜਿੱਥੇ ਰਣਜੀਤ ਐਵੇਨਿਊ ਫਲੈਟਾਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਚਿੱਟੇ ਦੇ ਨਸ਼ੇ ਦੀ ਹਾਲਤ ਦੇ ਵਿੱਚ ਪਾਇਆ ਜਾਂਦਾ ਤੇ ਲੋਕਾਂ ਨੇ ਉਸ ਨੂੰ ਮੌਕੇ ਤੇ ਕਾਬੂ ਕਰ ਲਿਆ ਤਾਂ ਬਿਲਕੁਲ ਲੋਕਾਂ ਨੇ ਮੌਕੇ ਤੇ ਫੜ ਕੇ ਘਰ ਦੇ ਵਿੱਚੋਂ ਬਾਹਰ ਕੱਢਿਆ ਤੇ ਉਸ ਨੂੰ ਲਾੜ ਤਵੀ ਪਾਈਆਂ ਨੇ ਲੋਕਾਂ ਨੇ ਆਖਿਆ ਕਿ ਪੁਲਿਸ ਮੁਲਾਜ਼ਮਾਂ ਨੇ ਚਿੱਟਾ ਤਾਂ ਕੀ ਰਕਵਾਉਣਾ ਹੈ ਤਾਂ ਚਿੱਟਾ ਖੁਦ ਵਿਕਾਉਂਦੇ ਪਏ ਨੇ ਤੇ ਖੁਦ ਹੀ ਲੁਕਾਉਂਦੇ ਪਏ ਨੇ ਤਾਂ ਪੁਲਿਸ ਮੁਲਾਜ਼ਮ ਨੂੰ ਕਾਬੂ ਕਰਦਿਆ ਲੋਕਾਂ ਨੇ ਜਿਹੜੀ ਵੀਡੀਓ ਬਣਾਈ ਹੈ ਤੇ ਇਹੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਆਗ ਦੇ ਵਾਂਗ ਫੈਲ ਰਹੀ ਹੈ ਤਾਂ ਬਿਲਕੁਲ ਸਾਡੇ ਦੇਸ਼ ਦੀ ਰਖਵਾਲੀ ਕਰਨ ਵਾਲੇ ਲੋਕਾਂ ਦੀ ਰਖਵਾਲੀ ਕਰਨ ਵਾਲੇ ਇੱਥੋਂ ਤੱਕ ਕੀ ਖਾਕੀ ਅਗਬਰ ਦੀ ਪੈਨਲ ਵਾਲੇ ਮੁਲਾਜ਼ਮ ਵੀ ਹੁਣ ਚਿੱਟੇ ਦੇ ਵਿੱਚ ਧੁੱਤ ਨਜ਼ਰ ਆ ਰਹੇ ਨੇ ਤਾਂ ਤਸਵੀਰਾਂ ਨੇ ਜਿਹੜੀਆਂ ਅਮ੍ਰਿਤਸਰ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਲੋਕਾਂ ਨੇ ਮੌਕੇ ਤੇ ਪੁਲਿਸ ਮੁਲਾਜ਼ਮ ਨੂੰ ਕਾਬੂ ਕੀਤਾ ਇਸ ਨੌਜਵਾਨ ਦਾ ਨਾਮ ਹੈ ਜਿਹੜਾ ਅਸ਼ੀਸ਼ ਲਾਲ ਦੱਸਿਆ ਜਾ ਰਿਹਾ ਤੇ ਕਨਸਟੇਬਲ ਵਜੋਂ ਹੈ ਜਿਹੜਾ ਡਿਊਟੀ ਤੇ ਤਨਤ ਹੁੰਦਾ ਤਾਂ ਬਿਲਕੁਲ ਅੰਮ੍ਰਿਤਸਰ ਸ਼ਹਿਰ ਦੇ ਰਣਜੀਤ ਐਵੇਨਿਊ ਫਲੈਟਾਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਚਿੱਟੇ ਦੇ ਨਸ਼ੇ ਦੀ ਹਾਲਤ ਦੇ ਵਿੱਚ ਪਾਇਆ ਜਾਂਦਾ ਜੋ ਕਿ ਨਸ਼ੇ ਦੇ ਵਿੱਚ ਧੁੱਤ ਹੁੰਦਾ ਨਜ਼ਰ ਆ ਰਿਹਾ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਵੱਲੋਂ ਇਸ ਨੂੰ ਕੁੱਟਿਆ ਜਾਂਦਾ ਇਸ ਨੂੰ ਮਾਰਿਆ ਜਾਂਦਾ ਇੱਥੋਂ ਤੱਕ ਕਿ ਇਸ ਨੂੰ ਕਿੰਨੀ ਆਈ ਲਾਹਣ ਤਾਂ ਪਾਈਆਂ ਜਾਂਦੀਆਂ ਨੇ ਕਿ ਜੋ ਦੇਸ਼ ਦੀ ਰੱਖਿਆ ਕਰਨੀ ਸੀ ਜਿਨ੍ਹਾਂ ਨੇ ਉਹ ਖੁਦ ਅੱਜ ਨਸ਼ੇ ਦੇ ਵਿੱਚ ਤੁੱਟਨੇ ਉਹ ਸਾਡੀ ਰੱਖਿਆ ਕੀ ਕਰਨਗੇ ਉਹਨਾਂ ਦਾ ਕਹਿਣਾ ਹੈ ਕਿ ਕੀ ਇਹਨਾਂ ਨੇ ਦੇਸ਼ ਨੂੰ ਵਿਚੋਣਾ ਹੈ ਇਹ ਤਾਂ ਖੁਦ ਨਸ਼ੇ ਨੂੰ ਵਿਕਾਰ ਰਹੇ ਨੇ ਐਸਐਮਜ਼ਾ ਟਿਊਜ਼ ਬਿਊਰੋ ਰਿਪੋਰਟ